ਅਗਲੀ ਖਬਰ ਵੱਲ ਚੱਲੀਏ। ਆਪਾਂ ਬਹੁਤ ਲੰਮੇ ਸਮੇਂ ਤੋਂ ਕਮਿਊਨਿਟੀ ਨੂੰ ਇਨਫੋਰਮ ਕਰਦੇ ਰਹਿੰਦੇ ਆ ਭਾਈ ਰੇਸ਼ੀਅਲ ਡਿਸਕ੍ਰਿਮੀਨੇਸ਼ਨ, ਰੇਸ਼ੀਅਲ ਪ੍ਰੋਫਾਈਲਿੰਗ ਅਮਰੀਕਾ ਦੇ ਵਿੱਚ ਬਹੁਤ ਵੱਧ ਗਈ ਹੈਗੀ ਆ। ਅ, ਤੇ ਅਨਫੋਰਚੂਨੇਟ ਪਾਰਟ ਇਹ ਆ ਵੀ ਸਾਡੇ ਬਾਰ-ਬਾਰ Punjabi Radio U S A ਦੇ ਉੱਤੇ ਮਿੰਨਤਾਂ ਕਰਨ ਤੋਂ ਬਾਅਦ ਵੀ, ਇਨਫੋਰਮ ਕਰਨ ਤੋਂ ਬਾਅਦ ਵੀ, ਜਦੋਂ ਕਿਸੇ ਹੋਰ ਕਮਿਊਨਿਟੀ ਦੇ ਨਾਲ ਧੱਕਾ ਹੁੰਦਾ ਆਪਾਂ ਬੋਲਦੇ ਨਹੀਂ, ਚੁੱਪ ਰਹਿੰਦੇ ਆ। ਕਿੰਨੇ ਵੱਡੇ ਵੱਡੇ ਪ੍ਰੋਟੈਸਟ ਹੋਏ ਆ ਅਮਰੀਕਾ ਦੇ ਵਿੱਚ, ਹਰ ਇੱਕ ਬੰਦੇ ਨੂੰ ਪ੍ਰੋਟੈਸਟ ਕਰਨ ਦਾ ਹੱਕ ਹੈਗਾ, ਉੱਥੇ ਸਾਡੀ ਜਿਹੜੀ ਹਾਜ਼ਰੀ ਆ ਉਹ ਗੈ- ਬਿਲਕੁਲ ਨਾਮੁਮਕਿਨ ਰਹਿੰਦੀ ਹੈਗੀ ਆ। ਹੁਣ ਆਪਣੀ ਹੀ ਕਮਿਊਨਿਟੀ ਦੇ ਲੋਕਾਂ ਨਾਲ ਪਿਛਲੇ ਸਮਿਆਂ 'ਚ ਤੁਸੀਂ ਦੋ ਟਰੱਕਰਸ ਨੂੰ ਲੈ ਕੇ ਜੋ ਕੁਝ ਵਾਪਰਿਆ, ਕਿਸ ਤਰ੍ਹਾਂ ਅ, ਉਹ ਉਸੇ ਚੀਜ਼ ਨੂੰ ਇੰਨਾ ਜ਼ਿਆਦਾ ਹਾਈਲਾਈਟ ਕੀਤਾ ਗਿਆ, ਜਦ ਕਿ ਅਮਰੀਕਾ ਦੇ ਵਿੱਚ ਪੰਦਰਾਂ ਹਜ਼ਾਰ ਦੇ ਕਰੀਬ ਟਰੱਕਰਸ ਦੇ ਐਕਸੀਡੈਂਟ ਹਰ ਸਾਲ ਹੁੰਦੇ ਹੈਗੇ ਆ। ਅ, ਉਹ ਗੱਲ ਬਿਲਕੁਲ ਚਲੋ ਮਾੜੀ ਗੱਲ ਆ ਵੀ ਬੰਦਿਆਂ ਦੀਆਂ ਮੌਤਾਂ ਹੋਈਆਂ, ਪਰ ਅ, ਇੱਕ ਕਮਿਊਨਿਟੀ ਨੂੰ ਜਿਸ ਹਿਸਾਬ ਨਾਲ ਟਾਰਗੇਟ ਕੀਤਾ ਗਿਆ। ਹੁਣ ਕੈਲਰ ਟੈਕਸਸ ਤੋਂ ਇੱਕ ਖਬਰ ਆ ਰਹੀ ਆ ਵੀ ਆਪਣੀ ਹੀ ਕਮਿਊਨਿਟੀ ਦੇ ਕਾਫੀ ਪ੍ਰੋਮੀਨੈਂਟ ਆਪਣੇ ਭਰਾ ਹੈਗੇ ਆ ਜਗਵਿੰਦਰ ਜੋਗਾ ਸੰਧੂ, ਅ, ਸਿੱਖ ਕਮਿਊਨਿਟੀ ਦੇ ਵਿੱਚ ਅ, ਕਾਫੀ ਅ, ਹਰ ਕੰਮ ਦੇ ਵਿੱਚ ਅੱਗੇ ਰਹਿੰਦੇ ਆ, ਅ, ਤਕੜੇ ਬਿਜ਼ਨਸਮੈਨ ਆ। ਅ, ਉਹਨਾਂ ਨੇ ਇਹ ਕਿਹਾ ਵੀ ਉਹਨਾਂ ਨੂੰ ਰੋਂਗਫੁਲੀ ਅਰੈਸਟ ਕੀਤਾ ਗਿਆ, ਰੇਸ਼ਲੀ ਪ੍ਰੋਫਾਈਲ ਕੀਤਾ ਗਿਆ ਤੇ ਜਿਹੜੀ ਕੈਲਰ ਦੀ ਪੁਲਿਸ ਆ ਟੈਕਸਸ ਦੇ ਵਿੱਚ ਉਹਨਾਂ ਨੇ ਮਿਸਟਰੀਟ ਵੀ ਕੀਤਾ ਹੈਗਾ। ਅ, ਕਹਿੰਦੇ ਵੀ ਇੱਕ ਜਗ੍ਹਾ ਉਹਨਾਂ ਨੂੰ ਮਾਈਨਰ ਸਟਾਪ ਤੇ ਰੋਕਿਆ ਗਿਆ ਤੇ ਸਭ ਤੋਂ ਪਹਿਲਾਂ ਪੁੱਛਿਆ ਗਿਆ ਵੀ ਤੁਹਾਡੀ ਸਿਟੀਜ਼ਨਸ਼ਿਪ ਕੀ ਆ, ਜਦ ਕਿ ਉਹ ਬਹੁਤ ਲੰਮੇ ਸਮੇਂ ਤੋਂ ਅਮਰੀਕਾ 'ਚ ਰਹਿੰਦੇ ਆ।
ਹੂੰ।
ਮੇਰੇ ਹਿਸਾਬ ਨਾਲ ਜਿਹੜੀ ਪੁਲਿਸ ਆ ਉਹਦੇ ਕੋਲ ਕੋਈ ਹੱਕ ਨਹੀਂ ਹੈ ਸਿਟੀਜ਼ਨਸ਼ਿਪ ਪੁੱਛਣ ਦਾ। ਉਹ ਤੋਂ ਬਾਅਦ ਜਿਹੜੇ ਆ ਉਹਨਾਂ ਦੇ ਜਿਹੜੇ ਮੈਡੀਕਲ ਉਹਨਾਂ ਨੂੰ ਜ਼ਰੂਰਤ ਵੀ ਸੀ ਅ, ਸਿਹਤ ਪੱਖੋਂ, ਉਹ ਕਿਸੇ ਤਰ੍ਹਾਂ ਨਾਲ ਉਹਨਾਂ ਨੇ ਟੇਕ ਕੇਅਰ ਨਹੀਂ ਕੀਤੀ ਤੇ ਉਹਨਾਂ ਦੇ ਉੱਤੇ ਡੀ ਡਬਲਯੂ ਆਈ ਦਾ ਜਿਹੜਾ ਕੇਸ ਲਾਤਾ ਵੀ ਡਰਾਈਵ ਕਰ ਰਹੇ ਆ ਤੁਸੀਂ, ਹਾਲਾਂਕਿ ਕਹਿੰਦੇ ਉਹ ਕਦੇ ਮੈਂ ਸ਼ਰਾਬ ਹੀ ਨਹੀਂ ਪੀਤੀ, ਟੋਟਲੀ ਜਿਹੜਾ ਮੈਂ ਸੋਬਰ ਹੈਗਾ, ਕਦੇ ਕੋਈ ਕ੍ਰਿਮੀਨਲ ਹਿਸਟਰੀ ਨਹੀਂ ਹੈਗੀ। ਹੁਣ ਇੱਕ ਕੰਪਲੇਨ ਜਿਹੜੀ ਆ ਉਹ ਕੈਲਰ ਪੁਲਿਸ ਦੇ ਅ, ਜਿਹੜਾ ਇੰਟਰਨਲ ਅਫੇਅਰ ਜਿਹੜਾ ਉਹਨਾਂ ਦਾ ਆਫਿਸ ਆ ਉਹਦੇ ਅਗੇਂਸਟ ਫਾਈਲ ਕਰ ਦਿੱਤੀ ਗਈ ਹੈਗੀ ਆ। ਅ, ਉਹ ਕਹਿੰਦੇ ਵੀ ਅਕਾਊਂਟੇਬਿਲਟੀ, ਜਸਟਿਸ ਤੇ ਮਿਸ ਟਰੀਟਮੈਂਟ ਆਫ ਮਿਨੋਰਿਟੀਜ਼ ਜਿਨ੍ਹਾਂ ਨੂੰ ਸਟਾਪ ਕੀਤਾ ਗਿਆ, ਅ, ਤੇ ਇਹ ਇੱਕ ਬੜਾ ਧੱਕਾ ਹੈਗਾ। ਸੋ ਅ, ਬਹੁਤ ਟੈਕਸਸ ਏਰੀਏ ਦੀ ਜਿਹੜੀ ਆਪਣੀ ਕਮਿਊਨਿਟੀ ਆ ਉਹ ਸ਼ਰੇਆਮ ਹੁਣ ਬੋਲ ਰਹੀ ਆ ਵੀ ਦੇਖੋ ਇਹ ਧੱਕਾ ਹੋ ਰਿਹਾ। ਸੋ ਇਹ ਤੋਂ ਸਾਨੂੰ ਸ- ਪਤਾ ਲੱਗ ਰਿਹਾ ਵੀ ਚਾਹੇ ਨੋ ਮੈਟਰ ਵਟ ਤੁਸੀਂ ਜਿੰਨੇ ਮਰਜ਼ੀ ਮਿਲੀਨੀਅਰ ਬਿਲੀਨੀਅਰਸ ਹੋ, ਐਜ਼ ਲੌਂਗ ਐਜ਼ ਤੁਹਾਡਾ ਰੰਗ ਗੋਰਾ ਨਹੀਂ ਨਾ ਹੈਗਾ, ਉਹ ਜੋ ਕੁਝ ਅੱਜ ਕੱਲ੍ਹ ਅਮਰੀਕਾ 'ਚ ਵਾਪਰ ਰਿਹਾ ਤੁਹਾਡੇ ਸਾਹਮਣੇ ਆ। ਹਜੇ ਕੱਲ੍ਹ ਹੀ ਸ਼ਾਰਲਟ ਜਿਹੜਾ ਨਾਰਥ ਕੈਰੋਲੀਨਾ ਦੇ ਵਿੱਚ ਆਪਰੇਸ਼ਨ ਸ਼ੁਰੂ ਕੀਤਾ ਇਮੀਗ੍ਰੇਸ਼ਨ ਕਸਟਮ ਐਨਫੋਰਸਮੈਂਟ ਵਾਲਿਆਂ ਨੇ। ਪਹਿਲੇ ਦਿਨੇ ਇਕਿਆਸੀ ਜਾਣਿਆਂ ਨੂੰ ਜਿਹੜਾ ਅਰੈਸਟ ਕੀਤਾ ਗਿਆ।
ਇੱਕ ਬਹੁਤ ਹੀ ਮਸ਼ਹੂਰ ਉੱਥੇ ਦਾ ਲਟੀਨੋ ਨੇਬਰਹੁੱਡ ਆ, ਜਿੱਥੇ ਇੱਕ ਬੰਦੇ ਨੂੰ ਅ, ਉਹਦੀ ਜਿਹੜੀ ਵਿੰਡੋ ਆ ਤੋੜ ਕੇ ਉਹਦੇ ਵਿੱਚੋਂ ਖਿੱਚ ਕੇ ਥੱਲੇ ਸਿੱਟਿਆ ਗਿਆ ਪਿਕਅਪ ਚੋਂ। ਉਹਨੂੰ ਬਾਰ-ਬਾਰ ਕਿਹਾ ਵੀ ਮੈਂ ਸਿਟੀਜ਼ਨ ਆ, ਉਹਨੂੰ ਹੈਂਡਕਫ ਵੀ ਕੀਤਾ ਗਿਆ ਤੇ ਉਹ ਤੋਂ ਬਾਅਦ ਫੇਰ ਕਹਿੰਦੇ ਵੀ ਉਹਨੂੰ ਛੱਡਿਆ ਗਿਆ। ਹੋਂਡਰਾਸ ਬੋਰਨ ਯੂ ਐਸ ਸਿਟੀਜ਼ਨ, ਕੋਈ ਕ੍ਰਿਮੀਨਲ ਹਿਸਟਰੀ ਨਹੀਂ, ਕੋਈ ਕੁਛ ਨਹੀਂ। ਸੋ ਇਦਾਂ ਦੀਆਂ ਖਬਰਾਂ ਬਹੁਤ ਆ ਰਹੀਆਂ, ਆਪਾਂ ਤੁਹਾਡੇ ਨਾਲ ਹਰ ਰੋਜ਼ ਸ਼ੇਅਰ ਕਰਦੇ ਰਹਿੰਦੇ ਆ। ਫਿਰ ਤੁਸੀਂ ਕਹਿੰਦੇ ਨੇ ਡਰਾਨੇ ਆ, ਦੇਖੋ ਜੀ ਇਹ ਇਦਾਂ ਦੀਆਂ ਨੈਗੇਟਿਵ ਖਬਰਾਂ ਹੀ ਦਿੰਦੇ ਆ, ਤੁਹਾਡੇ ਕੋਲ ਚੱਜ ਦੀ ਖਬਰ ਨਹੀਂ ਹੁੰਦੀ। ਹੁਣ ਆ ਦੇਖੋ ਵੀ ਆਪਣੀ ਕਮਿਊਨਿਟੀ ਦੇ Punjabi ਭਰਾ ਨਾਲ ਇਹ ਵਾਪਰਿਆ ਨਾ, ਕੱਲ ਨੂੰ ਇਹ ਤੁਹਾਡੇ ਨਾਲ ਵੀ ਵਾਪਰ ਸਕਦਾ। ਜਿਹੜੇ ਲੋਕ ਹਜੇ ਤੱਕ ਵੀ ਜਿਹੜੇ ਚੁੱਪ ਹੈਗੇ ਆ, ਬੋਲਦੇ ਨਹੀਂ ਹੈਗੇ, ਅਹ ਉਹ ਜਿਹੜੇ ਡਰਾਕੂ ਆ। ਤੇ ਇੱਕ ਅਨਫੋਰਚੂਨੇਟ ਪਾਰਟ ਇਹ ਆ ਵੀ ਆਪਣੀ ਕਮਿਊਨਿਟੀ ਦਾ ਅਹ ਇੱਕ ਕੁਛ ਹਿੱਸਾ ਉਹ ਅੰਨਾ ਸਪੋਰਟਰ ਵੀ ਬਣਿਆ ਆ ਟਰੰਪ ਐਡਮਿਨਿਸਟ੍ਰੇਸ਼ਨ ਦਾ। ਠੀਕ ਆ ਵੀ ਜਿਹੜੀਆਂ ਚੀਜ਼ਾਂ ਆ ਬਾਰਡਰ ਬੰਦ ਕੀਤਾ, ਉਹ ਬਿਲਕੁਲ ਆਪਾਂ ਵੀ ਉਹਦੀ ਸਪੋਰਟ ਕਰਦੇ ਆ, ਹੰਡਰਡ ਪਰਸੈਂਟ ਸਪੋਰਟ ਕਰਦੇ ਆ। ਕ੍ਰਿਮੀਨਲ ਲੋਕਾਂ ਨੂੰ ਫੜਨਾ ਚਾਹੀਦਾ, ਡਿਪੋਰਟ ਕਰਨਾ ਚਾਹੀਦਾ, ਇਹਦੀ ਵੀ ਆਪਾਂ ਹੰਡਰਡ ਪਰਸੈਂਟ ਸਪੋਰਟ ਕਰਦੇ ਆ। ਪਰ ਆ ਜਿਹੜਾ ਸ਼ਰੇਆਮ ਧੱਕਾ ਵਾ- ਵਾਪਰਿਆ ਨਾ, ਇਹਦੇ ਅਗੇਂਸਟ ਵੀ ਸਾਰਿਆਂ ਨੂੰ ਬੋਲਣਾ ਚਾਹੀਦਾ ਹੈਗਾ ਆ। ਅਹ ਜੇ ਅਜੀ- ਅਸੀਂ ਨਾ ਬੋਲੇ ਨਾ, ਵਾਰੀ ਤੁਹਾਡੀ ਵੀ ਆਉਣ ਵਾਲੀ ਹੈਗੀ ਆ।
ਵਾਰੀ ਆਈ ਪਈ ਆ, ਆਖ ਹੀ ਜਾਣੀ ਆ ਹਰਜੋਤ ਸਿੰਘ ਜੀ।
ਜੀ।
ਇਹ ਇਹ ਤਾਂ ਹੁਣ ਸਾਹਮਣੇ ਹੀ ਆ ਜਿਸ ਤਰੀਕੇ ਦੇ ਨਾਲ ਜਿਹੜਾ ਉਹ ਚੱਲ ਰਿਹਾ। ਸੋ ਜਗਵਿੰਦਰ ਸਿੰਘ ਜੋਗਾ ਸੰਧੂ ਦਾ ਇਹ ਕਲੇਮ ਆ, ਇਹਨਾਂ ਨੇ ਇਹ ਦਾਅਵਾ ਕੀਤਾ ਵੀ ਮੈਨੂੰ ਧੱਕੇ ਦੇ ਨਾਲ ਜਿਹੜੀ ਡੀ ਡਬਲਿਊ ਆਈ ਮੇਰੀ ਅਰੈਸਟ ਹੋਈ, ਕੜੀਆਂ ਜਿਹੜੀਆਂ ਉਹ ਲਾਈਆਂ ਗਈਆਂ। ਸੋ ਕਹਿੰਦੇ ਵੀ ਨੌ ਨਵੰਬਰ ਦੀ ਰਾਤ ਨੂੰ ਦੋ ਵਜੇ ਇਹ ਘਟਨਾ ਜਿਹੜੀ ਉਹ ਵਾਪਰਦੀ ਆ ਤੇ ਉਸ ਦੀ ਗੱਡੀ ਨੂੰ ਰੋਕਿਆ ਜਾਂਦਾ। ਕਹਿੰਦਾ ਵੀ ਮੈਂ ਪੂਰਾ ਕੋਆਪਰੇਟ ਕੀਤਾ ਪੁਲਿਸ ਦੇ ਨਾਲ, ਡਰਾਈਵਿੰਗ ਲਾਇਸੈਂਸ ਜਿਹੜਾ ਕੋਈ ਕੁਐਸਚਨ ਸੀਗਾ ਉਹ ਉਹਨਾਂ ਦਾ ਜਵਾਬ ਜਿਹੜਾ ਉਹ ਦਿੱਤਾ, ਪਰ ਇਹ ਜਿਹੜਾ ਇੱਕ ਮਾਈਨਰ ਨੇਚਰ ਸੀਗਾ ਸਟਾਪ ਦਾ, ਇਹ ਐਡਾ ਵੱਡਾ ਜਿਹੜਾ ਉਹ ਬਵਾਲ ਬਣਿਆ। ਇਹ ਜਿਹੜੇ ਆ ਉਹ ਦੱਸ ਰਹੇ ਆ, ਕਹਿੰਦੇ ਵੀ ਸਵਾਲ ਉਹਨੂੰ ਇਹ ਪੁੱਛਣ ਲੱਗ ਗਏ ਵੀ ਵੀ ਤੇਰੇ ਕੋਲ ਸੀ ਡੀ ਐਲ ਤਾਂ ਨਹੀਂ ਹੈਗਾ, ਕਮਰਸ਼ੀਅਲ ਡਰਾਈਵਿੰਗ ਲਾਇਸੈਂਸ ਨਹੀਂ ਹੈਗਾ।
ਦੇਖੋ ਚਲਾ ਉਹ ਕਰ ਰਿਹਾ ਹਨਾ,
ਚਲਾ ਉਹ ਕਰ ਰਿਹਾ, ਪਰ ਉਸ ਆਧਾਰ ਦੇ ਉੱਤੇ ਜਿਹੜਾ ਉਹ ਲਾਈਨ ਆਫ ਇਨਕੁਆਇਰੀ ਉਸ ਪਾਸੇ ਵੱਲ ਨੂੰ ਜਿਹੜੀ ਉਹ ਪੁੱਛੀ। ਕਹਿੰਦੇ ਵੀ ਮੈਂ ਬੜਾ ਹੈਰਾਨ ਹੋਇਆ ਵੀ ਇਹ ਬੜੇ ਅਨਯੂਜੂਅਲ ਜਿਹੇ ਸਵਾਲ ਆ, ਕੋਈ ਇਸ ਸਟਾਪ ਦੇ ਨਾਲ ਸੰਬੰਧਿਤ ਕੋਈ ਗੱਲ ਨਹੀਂ ਆ। ਤੇ ਕਹਿੰਦਾ ਵੀ ਮੈਨੂੰ ਇਹ ਲੱਗਾ ਵੀ ਮੇਰੇ ਨਾਲ ਫਿਰ ਇਹ ਧੱਕਾ ਜਿਹੜਾ ਬਾਇਸ ਆ ਉਸ ਦਾ ਜਿਹੜਾ ਉਹ ਸਾਹਮਣਾ ਹੋਇਆ ਆ। ਹੁਣ ਜਿਹੜੀ ਕੈਲਰ ਉੱਥੇ ਦਾ ਸ਼ਹਿਰ ਆ ਜਿੱਥੇ ਇਹ ਜਿੱਥੋਂ ਦੀ ਪੁਲਿਸ ਨੇ ਇਹਨਾਂ ਨੂੰ ਰੋਕਿਆ ਸੀ, ਉਹਦੀ ਜਿਹੜੀ ਇੰਟਰਨਲ ਅਫੇਅਰਸ ਦੇ ਵਿੱਚ ਇਹਨਾਂ ਨੇ ਕੰਪਲੇਂਟ ਆ ਉਹ ਪਾਈ ਜਿਹੜੀ ਉਹ ਹੈਗੀ ਆ। ਸੋ ਸ਼ੁਰੂਆਤ ਇੱਕ ਤੋਂ ਹੀ ਹੁੰਦੀ ਹੁੰਦੀ ਆ ਹਰਜੋਤ ਸਿੰਘ ਜੀ, ਬਾਅਦ ਚ ਇਹ ਕੰਮ ਜਿਹੜਾ ਉਹ ਵੱਧ ਜਿਹੜਾ ਉਹ ਜਾਂਦਾ ਆ। ਸੋ ਜਿੱਦਾਂ ਕਿਹਾ ਵੀ ਉਹਦੀ ਵੀ ਤੂੰ ਸਿਟੀਜ਼ਨ ਆ ਕਿ ਨਹੀਂ ਆ, ਟ੍ਰੈਫਿਕ ਸਟਾਪ ਦੇ ਨਾਲ ਇਹਦਾ ਕੋਈ ਸਵਾਲ ਨਹੀਂ ਹੁੰਦਾ, ਪਰ ਕਿਉਂਕਿ ਅਜ਼ੰਪਸ਼ਨ ਜਿਹੜੀ ਉਹ ਹੈਗੀ ਹੈ, ਜਿੱਦਾਂ ਤੁਸੀਂ ਆ ਸ਼ਾਰਲਟ ਦੀ ਵੀ ਗੱਲ ਦੱਸੀ ਆ ਵੀ ਉਹ ਕਹਿਣ ਦੇ ਉੱਤੇ ਅਗਲੇ ਰੀਅਲ ਆਈਡੀ ਦਿਖਾਉਂਦੇ ਤਾਂ ਬੰਦਾ ਚੱਕ ਕੇ ਲੈ ਜਾਂਦੇ ਸੀਗੇ।
ਜੀ ਜੀ
ਤੇ ਇਹ ਤੁਸੀਂ ਹੁਣ ਹਿਸਾਬ ਲਾ ਲਓ ਵੀ ਕਿੱਦਾਂ ਦੀ ਜਿਹੜੀ ਆ ਇਸ ਤਰੀਕੇ ਦੇ ਨਾਲ ਆ ਇਨਫਲੂਐਂਸ ਜਿਹੜਾ ਹੋ ਗਿਆ। ਚਲੋ ਮੰਨ ਲਓ ਜੇ ਡੀ ਯੂ ਆਈ ਦਾ ਦਾ ਜੇ ਕਿਸੇ ਦਾ, ਇਹਦਾ ਇਹਨਾਂ ਦਾ ਨਹੀਂ ਆਪਾਂ ਗੱਲ ਕਰ ਰਹੇ, ਜਿਹੜਾ ਹੈਗਾ ਵੀ ਉਹਨੂੰ ਉਹ ਉਹਦੇ ਹਿਸਾਬ ਦੇ ਨਾਲ ਜਿਹੜਾ ਸਵਾਲ ਹੋ ਕੇ ਕਰੇ ਵੀ ਇੱਧਰ ਖੱਬੇ ਸੱਜੇ ਉੱਤੇ ਥੱਲੇ ਹੋਰ ਪਤਾ ਨਹੀਂ ਕਿਹੜੀਆਂ ਕਿਹੜੀਆਂ ਜਿਹੜੀਆਂ ਚੀਜ਼ਾਂ ਆ, ਉਹ ਨਾਲ ਧੱਕਾ ਜਿਹੜਾ ਉਹ ਕਰਨ ਚੱਲ ਜਾਂਦਾ। ਬਹੁਤ ਵਾਰੀ ਕੀ ਹੁੰਦੇ ਆ ਨਾ, ਅਕਸਰ ਇਹ ਸਵਾਲ ਕਹਿ ਦਿੱਤਾ ਜਾਂਦਾ, ਜੇ ਤੁਸੀਂ ਕੁਝ ਨਹੀਂ ਗਲਤ ਕੀਤਾ ਫਿਰ ਤੁਹਾਨੂੰ ਸਵਾਲਾਂ ਦੇ ਜਵਾਬ ਦਾ ਡਰ ਕੀ ਆ? ਹੁਣ ਜੇ ਉਹਨੇ ਨਹੀਂ ਵੀ ਕੀਤਾ ਸੀ ਤੇ ਉਹ ਸਵਾਲਾਂ ਤੋਂ ਜਵਾਬ ਤੋਂ ਬਾਅਦ ਚ ਦੇਖ ਲਓ ਵੀ ਬੰਦੇ ਦੇ ਨਾਲ ਬਣਿਆ ਕੀ ਆ।
ਜੀ
ਇਹ ਜਿਹੜਾ ਜਗਵਿੰਦਰ ਸਿੰਘ ਜੋਗਾ ਸੰਧੂ ਆ, ਉਹ ਇਸ ਟਾਈਮ ਇਹਨਾਂ ਨੇ ਆਪਣੀ ਜਿਹੜੀ ਸਾਰੀ ਕਹਾਣੀ ਆ ਉਹ ਜਿਹੜੀ ਉਹ ਨਸ਼ਰ ਕੀਤੀ ਆ ਤੇ ਦੱਸੀ ਆ। ਸੋ ਇਸ ਲਈ ਆਪਾਂ ਬਾਰ-ਬਾਰ ਕਹਿੰਦੇ ਆ, ਇੱਕ ਤਾਂ ਭਾਈ ਕਾਗਜ਼ ਪੱਤਰ ਆਪਣੇ ਨਾਲ ਰੱਖਿਆ ਕਰੋ, ਕਮਲਿਆਂ ਦਾ ਜਿਹੜਾ ਉਹ ਪਤਾ ਨਹੀਂ ਆ, ਖਾਸ ਕਰਕੇ ਜਿਹੜੇ ਨਾ ਇਸ ਟਾਈਮ ਜਿਹੜੇ ਪੁਲਿਸ ਵਾਲੇ ਵੀ ਆ ਜਾਂ ਇਹ ਲਾ ਐਨਫੋਰਸਮੈਂਟ ਵਾਲੇ ਆ, ਉਹਨਾਂ ਨੂੰ ਪਾਵਰ ਟ੍ਰਿਪ ਚੜੀ ਪਈ ਆ। ਸ਼ੇਖ ਸ਼ੇਖ ਹਸੀਨਾ ਦੀ ਆਪਾਂ ਗੱਲ ਕਰਕੇ ਹਟੇ ਆ ਨਾ ਵੀ ਹਾਂ ਵੀ ਧੱਕਾ ਜਦੋਂ ਕਰਨ ਤੇ ਆਏ ਆ ਫਿਰ ਉਹ ਇਦਾਂ ਜਿਨ੍ਹਾਂ ਨੂੰ ਪੰਜਾਹ ਪੰਜਾਹ ਡਾਲਰ, ਹਜ਼ਾਰ ਡਾਲਰ ਜਿਹੜਾ ਜੋਤ ਸਿੰਘ ਜੀ
ਬਿਲਕੁਲ। ਪੰਜਾਬ ਪੁਲਿਸ ਵਾਲੇ ਕੰਮ ਹੋਇਆ ਆ ਆ ਪੰਜਾਬ। ਤੁਸੀਂ ਬੋਨਸ ਦੇਣਾ ਆ, ਜਿਨ੍ਹਾਂ ਨੂੰ ਤੁਸੀਂ ਸਟੂਡੈਂਟ ਲੋਨ ਮਾਫ ਕਰਨੇ ਆ ਬੰਦੇ ਹਾਇਰ ਕਰਨ ਲਈ, ਤੇ ਉਹ ਜਦੋਂ ਆਪਣੀ ਜੌਬ ਕਰਨਗੇ ਉਹ ਕੀ ਗਾਹਾਂ ਜਾ ਕੇ ਕਿੱਦਾਂ ਦੀ ਜੌਬ ਉਹ ਆਪਣੀ ਜਿਹੜੀ ਕਰਨਗੇ।
ਬੋਨਸ ਦੇ, ਸਟੂਡੈਂਟ ਲੋਨ ਮਾਫ ਕਰ ਦੇਣੇ ਆ। ਮਤਲਬ ਤੁਸੀਂ ਕੁਆਲੀਫਿਕੇਸ਼ਨ ਆ ਕਿੱਦਾਂ ਚੈੱਕ ਕਰਕੇ ਕਿਹੜੀ ਟ੍ਰੇਨਿੰਗ ਇੰਨੀ ਜਲਦੀ ਇੰਨੇ ਜਾਣਿਆਂ ਨੂੰ ਜਿਹੜੀ ਉਹ ਤੁਸੀਂ ਦੇ ਦੋਗੇ, ਤੇ ਉਹ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਵਾਪਰ।
ਸੋ ਬਿਲਕੁਲ ਆਪਾਂ Punjabi Radio U S A ਵੱਲੋਂ ਵੀ ਜਿੰਨੇ ਵੀ ਸਾਡੇ ਸਰੋਤੇ ਸੁਣ ਰਹੇ ਆ ਵੀ ਭਾਈ ਹਾਂ ਦਾ ਨਾਰਾ ਮਾਰੋ, ਕਿਸੇ ਨਾਲ ਵੀ ਧੱਕਾ ਹੁੰਦਾ, ਕੋਈ ਸਪੈਨਿਸ਼ ਆ, ਗੋਰਾ, ਕਾਲਾ, ਮਸੀਕਾ, Punjabi, ਜਿਹੜਾ ਵੀ ਹੈਗਾ ਆ, ਚੁੱਪ ਨਾ ਰਹੋ, ਜਾਂ ਚੁੱਪ ਨਾ ਰਹੋ, ਚਾਹੇ ਤੁਸੀਂ ਰਿਪਬਲਿਕਨ ਆ, ਕੋਈ ਵੀ ਆ, ਆਪਣੀ ਆਪਣੀ ਪਾਰਟੀ ਦੇ ਲੀਡਰਸ ਜਿਹੜੇ ਇਲੈਕਟਡ ਆਫੀਸ਼ੀਅਲ ਉਹਨਾਂ ਨਾਲ ਗੱਲ ਕਰੋ, ਭਾਈ ਤੁਸੀਂ ਜੇ ਇਹ ਕੰਮ ਚੱਲਦਾ ਰਿਹਾ ਤੇ ਤੁਹਾਡੀ ਪਾਰਟੀ ਦੀ ਸਪੋਰਟ ਟੁੱਟ ਜਾਣੀ ਆ।
ਗਲਤ ਨੂੰ ਗਲਤ ਕਹਿਣਾ ਚਾਹੀਦਾ। ਠੀਕ, ਸਪੋਰਟ ਲੂਜ਼ ਕਰੂੰਗਾ, ਸਪੋਰਟ
ਜੇ ਮਾਰਜਰੀ ਟੇਲਰ ਦੇ ਨਾਲ ਇਹ ਕੁਝ ਵਾਪਰ ਸਕਦਾ ਤੇ ਹੁਣ ਆਮ ਇਨਸਾਨ ਦੀ ਕੀ ਗੱਲ ਹੋਊਗੀ, ਠੀਕ ਹੈ ਕਿ ਨਹੀਂ?
ਉਹਨੂੰ ਧਮਕੀਆਂ ਮੌਤ ਦੀਆਂ, ਕੀ ਔਕਾਤ ਆ ਉਹਨਾਂ ਦੇ ਮੂਹਰੇ।
ਸੋ ਇਹ ਆਪਾਂ ਸਾਰਿਆਂ ਨੂੰ ਜਿਹੜੀ ਇਹਦੀ ਆਵਾਜ਼ ਬੁਲੰਦ ਕਰਨੀ ਚਾਹੀਦੀ ਆ। ਸਿਵਲ ਰਾਈਟ ਵਾਇਲੇਸ਼ਨਸ ਨੂੰ ਬਹੁਤ ਸੀਰੀਅਸਲੀ ਲੈਣਾ ਚਾਹੀਦਾ ਔਰ ਇਹ ਮੁਲਕ ਲੈਂਦਾ ਵੀ ਆ, ਇਹ ਕੋਈ ਸ਼ੱਕ ਨਹੀਂ ਹੈ।
ਹਰਜੋਤ ਸਿੰਘ ਜੀ, ਇਦਾਂ ਹੀ ਆਪਾਂ ਆਪਣੇ ਰਾਈਟਸ ਲੂਜ਼ ਕਰਦੇ ਆ ਜਦੋਂ ਇਦਾਂ ਵਾਪਰਦਾ ਤੇ ਆਪਾਂ ਕੁਝ ਬੋਲਦੇ ਨਹੀਂ।
ਜੀ ਜੀ ਜੀ
ਅਗਲੇ ਕਹਿੰਦੇ ਵੀ ਇਹ ਛਿੱਤਰ ਖਾਣ ਗਿੱਝ ਗਏ ਨੇ, ਛਿੱਤਰ ਮਾਰੀ ਚੱਲੋ, ਹੋਰ ਦੱਬੀ ਚੱਲੋ, ਜਿੱਥੋਂ ਤੱਕ ਜਾਂਦਾ ਹੈ ਤੇ ਕੰਮ ਜਿਹੜਾ ਉਹ ਖਿੱਚੀ ਚੱਲੋ।
ਜੀ
ਸੋ ਉਹ ਚੀਜ਼ਾਂ ਜਿਹੜੀਆਂ ਉਹ ਨਾਲ ਦੇ ਨਾਲ ਚੱਲਦੀਆਂ।
ਜੀ ਬਾਕੀ ਜਿਹੜੇ ਟੈਕਸਸ 'ਚ ਰਹਿੰਦੇ ਆ ਉਹ ਕੈਲਰ ਪੁਲਿਸ ਜਿਹੜੀ ਉੱਥੇ ਦੀ ਆ, ਉਹਨਾਂ ਦੇ ਆਫਿਸ 'ਚ ਕਾਲਾਂ ਕਰੋ, ਜਿੰਨੇ ਵੀ ਲੋਕਲ ਆਪਣੇ ਹੈਗੇ, ਗੁਰੂ ਘਰਾਂ ਵੱਲੋਂ ਚਿੱਠੀਆਂ ਜਿੰਨੇ ਵੀ ਸਾਰੇ, ਵੀ ਭਈ ਇਹ ਤਾਂ ਸ਼ਰੇਆਮ ਧੱਕਾ ਆ ਹਨਾ।
ਪੁੱਛੋ ਵੀ ਕਿਉਂ ਕਿਉਂ ਹੋਇਆ ਇਹ ਸਾਰਾ ਕੁਝ।
ਹਾਂ ਵੀ ਤੁਸੀਂ ਇਹ ਇਹ ਕੀ ਕਰਨ ਲੱਗੇ ਆ? ਇਹ ਤਾਂ ਇੱਕ ਤਰ੍ਹਾਂ ਦੇ ਨਾਲ ਇਹ ਆ ਵੀ ਜਿਹੜਾ ਵੀ ਦੇਖੋ ਗੋਰਾ ਨਹੀਂ ਹੈਗਾ ਫੜ ਕੇ ਉਹਨੂੰ ਕਰ ਦੋ ਪਰੇ ਹਨਾ, ਉਹਨਾਂ ਦੇ ਝੂਠੇ ਚਾਰਜ ਲਾ ਲਓ। ਆਪਾਂ ਪਿਛਲੀ ਵਾਰੀ ਡਰਾਈਵਰ ਤੇ ਦੇਖਿਆ ਹੀ ਆ ਕਿਸ ਤਰ੍ਹਾਂ ਉਹ ਮੁੰਡੇ ਦੇ ਨਾਂ ਪਹਿਲਾਂ ਕਹਿਤਾ ਜੀ ਡੀ ਯੂ ਆਈ ਆ, ਹੁਣ ਕਹਿੰਦੇ ਡੀ ਯੂ ਆਈ ਨਹੀਂ ਹੈਗੀ।
ਉਹ ਜੀ ਚਾਰਜ ਵੀ ਕਰਤਾ ਡੀਏ ਨੇ, ਦੇਖੋ ਝੂਠੇ ਚਾਰਜ ਲਾਤੇ ਉਹ ਤਾਂ ਦੱਸੋ।
ਜਾਂ ਜੀ ਹਾਂ ਜੀ ਹਾਂ। ਤੇ ਉਹ ਸਾਰੇ ਮੀਡੀਆ 'ਚ ਚਲਾ ਗਿਆ, ਸੌ ਤੋਂ ਵੱਧ ਜਿਹੜੇ ਮੇਨ ਮੀਡੀਆ ਆਊਟਲੈਟਸ ਆ ਉਹਨਾਂ ਦੇ ਵਿੱਚ ਚਲਾ ਗਿਆ। ਤੇ ਉਹ ਹੁਣ ਜਦੋਂ ਨਹੀਂ ਨਿਕਲਿਆ ਤੇ ਕਿੰਨੇ ਕੁ ਮੀਡੀਆ ਨੇ ਉਹ ਕਵਰ ਕੀਤਾ ਵੀ ਨਹੀਂ ਉਹ ਉਹ ਕਿਸੇ ਤਰ੍ਹਾਂ ਦੇ ਇਨਫਲੂਐਂਸ ਦੇ ਅੰਡਰ ਨਹੀਂ ਸੀ। ਸੋ ਇਹ ਬਹੁਤ ਮਾੜੀ ਘਟਨਾ ਵਾਪਰੀ ਹੈਗੀ ਆ। ਅ, ਸਾਰਿਆਂ ਨੂੰ ਸਾਨੂੰ ਜਿਹੜਾ ਸਾਥ ਦੇਣਾ ਚਾਹੀਦਾ ਜੋਗਾ ਸਿੰਘ।
ਜੀ, ਅਗਲੀ ਜਿਹੜੀ।